ਮਾਰਕੀਟ ਦੇ ਵਿੱਚ ਸਸਤੇ ਮਿਲਣ ਵਾਲੇ, ਸੌਖੇ ਮਿਲਣ ਵਾਲੇ, ਛੇਤੀ ਗਰਮ ਹੋਣ ਵਾਲੇ ਐਲੂਮੀਨੀਅਮ ਦੇ ਭਾਂਡਿਆਂ ਦੀ ਵਰਤੋਂ ਅਸੀਂ ਸਾਰੇ ਕਰਦੇ ਹਾਂ ਤੇ ਸਾਡੀ ਰਸੋਈ ਦੇ ਵਿੱਚ ਇਹ ਭਾਂਡੇ ਆਮ ਤੌਰ ਤੇ ਪਾਏ ਜਾਂਦੇ ਨੇ। ਪਰ ਕੀ ਤੁਹਾਨੂੰ ਪਤਾ ਹੈ, ਅਜਿਹੇ ਭਾਂਡਿਆਂ ਦੇ ਵਿੱਚ ਖਾਣਾ ਪਕਾਉਣ ਦੇ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਹੋ ਸਕਦੀਆਂ ਨੇ? ਜੀ ਹਾਂ, ਖੋਜਕਾਰਾਂ ਮੁਤਾਬਕ ਜਦੋਂ ਤੁਸੀਂ ਇਸ ਦੇ ਵਿੱਚ ਕੁਝ ਖੱਟਾ ਬਣਾਉਂਦੇ ਹੋ, ਯਾਨੀ ਕਿ ਟਮਾਟਰ, ਸਾਂਬਰ ਜਾਂ ਇਡਲੀ, ਕੋਈ ਵੀ ਚੀਜ਼ ਬਣਾਉਂਦੇ ਹੋ ਅਤੇ ਜੇਕਰ ਜ਼ਿਆਦਾ ਸਮੇਂ ਇਸ ਦੇ ਵਿੱਚ ਲੂਣਾ ਪਿਆ ਰਵੇ ਤਾਂ ਐਲੂਮੀਨੀਅਮ ਆ ਜਿਹੜਾ ਖੁਰ ਕੇ ਤੁਹਾਡੇ ਭੋਜਨ ਦੇ ਵਿੱਚ ਆ ਜਾਂਦਾ ਹੈ ਤੇ ਇਹੀ ਭੋਜਨ ਜਦੋਂ ਤੁਸੀਂ ਖਾਂਦੇ ਹੋ, ਤੁਹਾਡੇ ਸਰੀਰ ਦੇ ਵਿੱਚ ਜਮ੍ਹਾਂ ਹੋਣ ਲੱਗਦਾ ਹੈ, ਜਿਸ ਦੇ ਕਾਰਨ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਸਰੀਰ ਨੂੰ ਲੱਗ ਸਕਦੀਆਂ ਨੇ ਤੇ ਇਸ ਦੇ ਨਾਲ ਹੀ ਬਾਡੀ ਦੇ ਜਿਹੜੇ ਸੈੱਲ ਨੇ ਉਹ ਵੀ ਕਿਤੇ ਨਾ ਕਿਤੇ ਘਟਣੇ ਸ਼ੁਰੂ ਹੋ ਜਾਂਦੇ ਨੇ। ਤਾਂ ਖੋਜਕਾਰਾਂ ਮੁਤਾਬਕ ਅਜਿਹੇ ਭਾਂਡਿਆਂ ਦੀ ਵਰਤੋਂ ਹੈ ਜਿਹੜੀ ਘੱਟ ਕਰਨੀ ਚਾਹੀਦੀ ਹੈ। ਇੱਕ ਗੱਲ ਹੋਰ ਦੱਸ ਦਿੰਦੇ ਹਾਂ, ਜਦੋਂ ਤੁਸੀਂ ਇਹਨਾਂ ਭਾਂਡਿਆਂ ਦੇ ਵਿੱਚ ਖਾਣਾ ਪਕਾ ਕੇ ਰੱਖ ਦਿੰਦੇ ਹੋ, ਚਾਹੇ ਉਹ ਖੱਟਾ ਹੋਵੇ ਜਾਂ ਫਿਰ ਲੂਣਾ ਹੋਵੇ, ਚਾਹੇ ਉਹ ਅੱਧਾ ਘੰਟਾ ਹੀ ਕਿਉਂ ਨਾ ਪਿਆ ਰਵੇ, ਐਲੂਮੀਨੀਅਮ ਦੇ ਭਾਂਡੇ ਜਿਹੜੇ ਆਪਣਾ ਐਲੂਮੀਨੀਅਮ ਛੱਡਣਾ ਸ਼ੁਰੂ ਕਰ ਦਿੰਦੇ ਨੇ। ਤੁਹਾਡੇ ਭੋਜਨ ਦੇ ਵਿੱਚ ਉਹ ਜਲਦੀ ਤੋਂ ਜਲਦੀ ਮਿਕਸ ਹੋਣਾ ਸ਼ੁਰੂ ਹੋ ਜਾਂਦੇ ਨੇ, ਰਲਣੇ ਸ਼ੁਰੂ ਹੋ ਜਾਂਦੇ ਨੇ, ਜੇ ਕੋਈ ਤੁਹਾਡੀ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਸਾਬਤ ਹੋਏ ਨੇ।